ਆਪਣੇ ਤੇ ਬਾਹਰ ਲਿਆਂ ਦਾ ਬਹੁਤ ਫਰਕ ਹੁੰਦਾ ਆਕਾਲੀ ਦਲ ਆਪਣੀ ਪਾਰਟੀ ਹੈ ਪੰਜਾਬ ਦੀ ਸਿੰਡਾ ਦੀ ਪਾਰਟੀ ਹੈ ਗਰੀਬ ਕਿਸਾਨ ਦੀ ਪਾਰਟੀ ਹੈ ਸਾਨੂੰ ਪਤਾ ਸੀ ਵੱਡੇ ਪਾਲਸਰ ਪਤਾ ਸੀ ਕੀ ਲੋਗੜਾ ਹੈ ਪੂਰੇ ਹਿੰਦੁਸਤਾਨ ਸਭ ਤੋਂ ਪਹਿਲੇ ਵੀਲੇਕਰ ਬਣਾ ਕੇ ਆਟਾ ਦਾ ਜਿਹੜਾ ਸ਼ੁਰੂ ਕੀਤਾ ਤੇ ਪਾਲਸਰ ਨੇ ਕੀਤਾ ਆ ਸ਼ਗਰਜ਼ਕੀ ਵੀ ਪਾਲਸਰ ਦੀ ਸੀ ਪੈਨਸ਼ਨ ਵੀ ਪਾਲਸਰ ਦੀ ਸੀ ਅਸੀਂ ਤਾਂ 80 ਪਰਿਵਾਰਾਂ ਨੂੰ ਮੁਫਤ ਪੜਾਉਂਦੇ ਸੀ 6 ਲੱਖ 80 ਪਰਿਵਾਰਾਂ ਨੂੰ ਅਸੀਂ ਮੁਫਤ ਪੜਾ ਕੇ ਡਿਗਰੀਆਂ ਦਵਾਈਆਂ ਪਰ ਸਾਰਾ ਕੁਝ ਹੀ ਪੰਦ ਕਰਤਾ ਐਿੱਤਾ 5 ਲੱਖ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਇਲਾਜ ਵੀ ਕਰਾ ਸਕਦੇ ਆ ਦਵਾਈਆਂ ਮੁਫਤ ਦਵਾਈਆਂ ਦੀ ਸਰਕਾਰੀ ਹਸਪਤਾਲ ਦਿਖਾਨਾ ਵੀ ਖੋਲ ਪਿਆ ਆ ਜਿਹੜੇ ਦੂਜੇ ਆ ਨਾ ਇੱਥੇ ਲੁੱਟ ਨਾਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਹੋਏ ਤੁਹਾਡੇ ਰਾਜ ਪੰਜ ਲੱਖ ਦਾ ਅਲੱਗ ਕਾਲਾ ਆ ਗਿਆ ਜ਼ੀਰ ਦਾ ਕਰਾਇਆ ਅੱਛਾ ਰੈਸਿਡੈਂਟ ਹੋ ਗਿਆ ਗੁੰਮਾ ਚਲ ਗਿਆ ਦੇਖੋ ਆਪ ਅੱਜ ਲੱਗਦਾ ਤੁਹਾਨੂੰ ਕੋਈ ਸਰਕਾਰ ਹੈ ਜੋ ਮਰਜੀ ਕਹੀ ਤੇ ਲੋਕ ਨੂੰ ਕੋਈ ਫਿਕਰ ਨਹੀਂ ਮੈਂ ਹੁਣੀ ਪਰ ਦੁਆਪੇ ਚੋਂ ਜਾ ਕੇ ਆ ਕਿ ਮਰਸੀ ਦੇ ਪਰਲੇ ਹੱਕੇ ਜਾ ਕੇ ਜਿੱਥੇ ਦਰਿਆ ਦੇ ਪਾਣੀ ਨਾਲ ਸਫਾਈ ਜਾਂਦੀ ਹੈ ਕੋਈ ਕੁਛ ਨਹੀਂ ਨਹੀਂ ਆਇਆ ਇਹਨਾਂ ਦਾ ਕੋਈ ਐਮਐਲਏ ਕੋਈ ਡੀਸੀ ਕੋਈ ਐਫਸੀ ਕੋਈ ਮੁਆਵਜ਼ਾ ਪਿਛਲੇ 3 ਸਾਲ ਦੀਆਂ ਫਸਲਾਂ ਕਿਤੇ ਸਾਡੇ ਉਧਰ ਬਰਬਾਦ ਹੋਈਆਂ ਕਿ ਮੁਆਵਜ਼ਾ ਨਹੀਂ ਦਿੱਤਾ ਹਲੇ ਤੱਕ ਇਹਨਾਂ ਨੂੰ ਫਿਕਰ ਹੀ ਨਹੀਂ ਆਜ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ 1.5 ਸਾਲ ਰਹਿ ਗਿਆ ਲੁੱਟੋ ਆ ਜਿਹੜੀਆਂ ਜ਼ਮੀਨਾਂ ਦਾ ਹੁਣ ਤਾਂ ਖੋਣ ਲੱਗੇ ਸੀ ਜ਼ਮੀਨਾਂ 1000 ਕਿੱਲੇ ਦਾ ਅਰਬਾਲਾ ਸੀ ਦਿੱਲੀ ਵਾਲਿਆਂ ਨੇ ਕਿ ਦਿੱਲੀ ਵਾਲੇ ਤੇ ਕਬਜ਼ਾ ਕਰਾ ਕੇ ਅਸੀਂ ਕਰੋੜਾਂ ਰੁਪਏ ਕਿਸਾਨਾਂ ਦਾ ਲੈ ਲਾਂਗੇ ਤੇ ਜੇ ਉਹ ਕਾਮਯਾਬ ਹੋ ਜਾਂਦੇ ਤੇ ਲੱਖ ਏਕੜ ਹੋਰ ਤਿਆਰ ਸੀ ਉਹਨਾਂ ਵੱਲ ਤੇ ਆਪਣਾ ਹੀ 50 ਜਿਹੜੇ ਸੂਬੇ ਦੀ ਜਿਹੜੇ ਮੁਰਖ ਦੀ ਫੌਜ ਤਕੜੀ ਹੈ ਨਾ ਉੱਥੇ ਕੋਈ ਹਮਲਾ ਨਹੀਂ ਕਰ ਸਕਦਾ ਤੁਸੀਂ ਤਾਂ ਆਪਣੀ ਫੌਜੀ ਕਮਜ਼ੋਰ ਕਰਤੀ ਕਾਲੀਦਰ ਇਹਨਾਂ ਦੀ ਗੱਲਾਂ ਚਾਕੇ ਝਾੜੂ ਮਾਰਦੇ ਹੁਣ ਦਿੱਲੀ ਵਾਲਿਆਂ ਨੂੰ ਕੇਜਰੀਵਾਲ ਨੂੰ ਕੋਈ ਪਤਾ ਹੈ ਕੀ ਹੜਾਣ ਵਾਸਤੇ ਕੀ ਲੋੜ ਹੈ ਕੀ ਪਲਾਨਿੰਗ ਹੈ ਹੁਣ ਕਿਉਂ ਨਹੀਂ ਹੁੰਦਾ ਹਰ ਉਹਨਾਂ ਆ ਜਾਂਦਾ ਜਦੋਂ ਕੋਈ ਸੜਕ ਦਾ ਦੁਰਘਟਨ ਕਰਨਾ ਆ ਉਹਦਾ ਕੇਜਰੀ ਵਾਲਾ ਹੁੰਦਾ ਹੁਣ ਹੜਾਂ ਲੋਕਾਂ ਨੂੰ ਬਦਲੇ ਵਿੱਚ ਕਿਉਂ ਨਹੀਂ ਆਉਂਦਾ ਆ ਭਗਵੰਤ ਮਾਨ ਦੇਖੋ ਅਸੀਂ ਤਾਂ ਪਿੰਡਾਂ ਛੱਡ ਰਹੇ ਆ ਭਗਵੰਤ ਮਾਨ ਛੁੱਟੀ ਤੇ ਘਰ ਵਾਲੀ ਨਾਲ ਤਾਮਿਲਨਾਡੂ ਫਿਰਦਾ ਹੈ ਇੱਥੇ ਲੋਕੀ ਡੁੱਬੀ ਜਾਂਦੇ ਐਸ ਕਰਕੇ 10 ਸਾਲ ਆਪਣੇ ਖਰਾਬ ਹੋ ਗਏ ਆ ਆ ਕਾਂਗਰਸੀ ਵੀ ਉਹੀ ਆ ਉਹ ਵੀ ਕੁਝ ਨਹੀਂ ਕਰਦੇ ਉਹ ਤਾਂ ਇਕੱਲਾ ਕਿਰਾਨ ਕਰਨ ਉਹਦੇ ਜੀ ਸੇਵਾ ਕਰਨ ਵਾਸਤੇ ਉਹ ਕਾਲੀ ਦਲ ਆ ਅਸੀਂ ਜਿਉਣਾ ਮਰਨਾ ਇੱਥੇ ਆ ਤੁਹਾਡੇ ਵਾਸਤੇ ਮਰਨਾ ਹੈ ਜਿਹੜਾ ਜਿਉਣਾ ਹੈ ਬਡੇ ਬਾਲ ਸਾਹਿਬ ਨੇ 16 ਸਾਲ ਜੀਨੇ ਕੱਤੀ ਕਿਸਾਨੀ ਕਰਕੇ ਆ ਜਿਹੜੀ ਐਮਐਸਪੀ ਆਹ ਕਾਲੀ ਦਲ ਨੇ ਦਵਾਈ ਹੈ ਆ ਜਿਹੜੀ ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤਾ ਕਾਲੀ ਦਲ ਨੇ ਮਾਮਲਾ ਮਾਫ ਕੀਤਾ ਕਾਲੀ ਦਲ ਨੇ ਆ ਬੰਬੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਸਾਰਿਆਂ ਪਰ ਬੰਬੀਆਂ ਹੈ ਹੈ ਕਨੈਕਸ਼ਨ

ਉਸੇ ਦਿਨ ਤੋਂ ਪੰਜ ਚੀਜ਼ਾਂ ਦੇ ਕਰਨਾ ਕਰਨੀਆਂ ਇੱਕ ਤਾਂ ਆਟਾ ਦਾਲ ਸਰੀਮ ਉਸੇ ਦਿਨ ਸ਼ੁਰੂ ਹੋ ਜਦੋਂ ਦਿੱਲੀ ਨਾਲੇ ਸ਼ਗਨ ਤੋਂ ਪੈਸ਼ਾ ਹੋਣੀਆਂ ਆ ਇੱਕ ਮੈਕਦੀ ਕਰਨਾ ਕੋਈ ਗਰੀਬ ਦਾ ਮਕਾਨ ਕੱਚਾ ਪੰਜਾਬ ਤੋਂ ਬਣਾ ਜਿਵੇਂ ਰਜੀ ਮਕਾ ਦਾ ਜਿਵੇਂ ਆਟਾ ਦੀ ਆਪਣੀ ਸੋਹ ਬਕਰਨੀ ਸੋ ਮੈਂ ਇੱਕੋ ਹੀ ਬੇਨਤੀ ਕਰਨਾ ਹੈ ਕਿ ਅਗਲਾ ਇਲੈਕਸ਼ਨ ਹੈ ਇਹਨੂੰ ਇਲੈਕਸ਼ਨ ਨਾ ਸਮਝੋ ਆ ਪੰਜਾਬ ਦੀ ਕਿਸਮਤ ਪੰਜਾਬ ਨੂੰ ਬਚਾਉਂਦਾ ਇਲੈਕਸ਼ਨ ਆ ਤੁਸੀਂ ਬਚਾ ਲਿਓ ਤਰ ਤਰ੍ਹਾਂ ਕਿਹਨਾਂ ਤੁਸੀਂ ਬਚਾ ਸਕਦੇ ਜਿਸ ਦਿਨ ਤੁਸੀਂ ਰਿਜ਼ਲਟ ਦਿੱਤਾ ਕਿ ਤਰ੍ਹਾਂ ਤਰਾਂ ਜਿਉ ਸ਼ਰੋਮ ਨਹੀਂ ਕੱਲ੍ਹ ਕਰ ਜਿੱਤ ਗਿਆ ਕੋਡੀ ਫੌਜ ਦੀ ਅੱਗੇ ਤਾਕਤ ਬਣ ਜੂ ਕਿਸੇ ਦੀ ਹਿੰਮਤ ਨਹੀਂ ਪਹੁੰਚਣਾ ਪੰਗਾਂ ਨੇ ਅਗਲੀ ਸਰਕਾਰ ਥੋੜੀ ਆ ਜੂ ਜੇ ਸਰਕਾਰ ਲੈ ਕੇ ਆਉਣੀ ਆ ਪੰਜਾਬ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਉਣੀ ਆ ਆਪਣੇ ਕੋਈ ਚਾਰਾ ਨਹੀਂ ਹੁਣ ਆਕਾਲੀ ਦਲ ਦਾ ਬਗਿਆ ਹੈ ਆਪਣੀ ਮਾਪਾਰਟੀ ਦਾ ਬਗਿਆ ਥੋੜੇ ਬਜ਼ੁਰਗਾਂ ਦੀ ਪਾਰਟੀ ਹੈ ਥੋੜੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਆਕਾਲੀ ਦਲ ਖੜਾ ਕੀਤਾ ਹੈ ਆਪਣਾ ਫਰਜ਼ਾ ਹੁਣ ਦੇਖੋ ਇੱਕ ਹੁੰਣ ਨਹੀਂ ਤਾਂ ਹੈ ਹੀ ਨਹੀਂ ਇੱਕ ਪਾਸੇ ਤੋਂ ਗਰਦਾਰ ਹੈ ਕੌਮ ਦਾ ਗਰਦਾਰ ਹੈ ਪਾਰਟੀ ਦਾ ਗਰਦਾਰ ਹੈ ਜਿਹੜਾ ਬੰਦਾ ਜੋ ਗਨਮਨਣਾ ਪਿੱਛੇ ਪਾਰਟੀ ਛੱਡ ਦਿੰਦਾ ਹੈ ਅੱਜ ਜੱਪਸੀਆਂ ਕਰਕੇ ਉਹ ਐ ਨਹੀਂ ਪਤਾ ਜਿਹੜੀ ਜੱਪਸੀਆਂ ਹੁਣ ਕਿੱਥੇ ਐ 1.5 ਸਾਲਾਂ ਦਾ ਜੱਪਸੀਆ ਘਰੋਂ ਭੱਲ ਵੀ ਆਉਣੀਆਂ। ਬੜੇ ਸੋਹਣੇ ਹਾਰਾ। ਚੱਪ ਦੂਜੇ ਪਾਸੇ ਆਪਣੇ ਪ੍ਰਿੰਸੀਪਲ ਦਾ ਹਵਾਜੀ ਹੈ। ਇੱਕ ਫ਼ਾਰਮੀ ਫੌਜੀ ਪ੍ਰਮਾਣ ਰਿਕੋਰਡ ਦਰਬਾਰ ਦਾ ਤੇ ਹਮਲਾ ਹੋਇਆ। ਫੌਜ ਤੇ ਛੜ ਕੇ ਆ ਗਈ। ਇਹ ਤਾਂ ਵੱਡੀ ਕੁਰਬਾਨੀ ਕੀ ਹੁੰਦੀ। ਇਹ ਇਹਨਾਂ ਸਰਕਾਰ ਦੇ ਨਾਲ ਆਪਣੇ ਕੌਮ ਦਾ ਫਰਕ ਹੈ ਫਰਕ ਹੈ ਐ ਜੀ ਪਰਿਵਾਰ ਜਿਨ੍ਹਾਂ ਨੇ ਆਪਣੇ ਕੌਮ ਖਾਤਰ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਆਪਾਂ ਸਿਰ ਤੇ ਆਦਰ ਰੱਖਣਾ ਕਿ ਕੌਮ ਦਾ ਫਰਕ ਹੈ ਸੋ ਮੈਂ ਜ਼ਿਆਦਾ ਸਮਾਨ ਲੈਣਾ ਚਾਹੁੰਦਾ ਆਈ ਬੇਨਤੀ ਕਰਦਾ ਕਿ ਜਿਵੇਂ ਤੁਸੀਂ ਇਕੱਠੇ ਹੋਏ ਹੋ ਮੈਂ ਦੇਖ ਰਿਹਾ ਪਿੰਡਾਂ ਦੇ ਪਿੰਡ ਇਕੱਠੇ ਹੋ ਰਹੇ ਹਨ ਤੱਕੜੇ ਹੋ ਕੇ ਆਪਾਂ ਇਹ ਲਕਸ਼ਯ ਜਿੱਤਣਾ ਬਹੁਤ ਬਹੁਤ ਧੰਨਵਾਦ